ਆਹ ਵੀ ਖੜੀਆਂ ਇੱਧਰ, ਇਹਨਾਂ ਨੇ ਸਾਰੀਆਂ ਹੁਣ ਵਾਰੀ ਵਾਰੀ ਲੈ ਕੇ ਜਾਣਗੇ।
ਓਏ ਤਾਂ ਆ ਜਾ ਲਈ।
ਮੋਗਰਾ ਲਿਬੜ ਜਾਂਦੀਆਂ ਯਾਰ ਜਦੋਂ। ਬਜ਼ੁਰਗਾ, ਕਿਹੜਾ ਪਿੰਡ ਆ ਜੀ? ਘੁੰਮਣ ਕਲਾਂ। ਠੀਕ ਆ, ਉੱਥੋਂ ਗਾਈਆਂ ਲੈ ਕੇ ਆਏ ਆ। ਠੀਕ ਆ। ਆ ਤੁਹਾਡੀਆਂ ਹੀ ਸਾਹਮਣੇ? ਠੀਕ ਆ।
ਗੁਰਦਾਸਪੁਰ ਵਾਲਾ ਜਿਹੜਾ
ਮਾਨਸਾ ਕੋਲ।
ਘੁੰਮਣਾ ਇੱਧਰ ਵੀ ਘੁੰਮਣਾ ਨੇ ਜੀ।
ਤੇ ਦੁੱਧ ਦਾ ਹੋਊਗਾ ਵੀ 40-40 ਕਿਲੋ ਹੋਊਗਾ ਇੱਕ 20-20 ਕਿਲੋ ਇੱਕ ਟਾਈਮ ਕਿ ਵੱਧ? ਠੀਕ ਆ, ਹੈਗਾ 40-40 ਲੀਟਰ, 30-30, 35-35, 40-40 ਲੀਟਰ। ਉਹਨੇ ਲਿਜਾਣੀਆਂ ਆਉਣੀਆਂ ਮੁਕਾਬਲੇ ਉੱਥੇ ਲਿਆਂਦੀਆਂ ਜਾਂ? ਠੀਕ ਆ, ਚੋਈਆਂ ਗਈਆਂ। ਤੇ ਜਿਹੜਾ ਇਹਨਾਂ ਦਾ ਮੁਕਾਬਲਾ ਫਿਰ ਕੱਲ੍ਹ ਨੂੰ ਦੱਸਣਗੇ ਕਿ ਅੱਜ ਵੀ ਕਿਹਦਾ ਨੰਬਰ ਪਹਿਲਾਂ, ਦੋ ਜਾਂ ਤਿੰਨ ਨੰਬਰਾਂ ਦਿੰਦੇ ਹੋਣਗੇ। ਠੀਕ ਆ, ਠੀਕ ਆ। ਕੱਲ੍ਹ ਨੂੰ ਹੋਣਗੇ, ਮਤਲਬ ਨੰਬਰ ਕੱਲ੍ਹ ਨੂੰ ਦੱਸਣਗੇ। ਅੱਜ ਨੇ ਚੁਆਈ ਲਾਈ ਆ ਸਾਰਿਆਂ ਦੇ ਵੀ ਕਿਹੜੀ ਗਾਂ ਕਿੰਨਾ ਦਿੰਦੀ ਆ, ਕਿਹੜੀ ਕਿੰਨਾ ਦਿੰਦੀ ਆ। ਠੀਕ ਆ। ਹਾਂਜੀ, ਤਾਂ 4 ਵਜੇ ਤੋਂ ਸ਼ੁਰੂ ਕਰਿਆ ਵਾ। ਉਹਦੇ ਜਿਵੇਂ ਉਹ ਗਾਂ ਆ ਰਹੀ ਆ, ਬਸ ਉਹ ਚੋ ਕੇ ਉਧਰੋਂ ਮੁੜ ਰਹੀਆਂ। ਜਿਹੜੀ ਚੋਣ ਵਾਲੀ ਉਹ ਇੱਥੋਂ ਲੈ ਕੇ ਜਾਂਦੇ ਆ। ਠੀਕ ਆ, ਠੀਕ ਆ। ਤੇ ਇਹਦਾ ਕੋਈ ਕਿਰਾਇਆ ਕਰੂਇਆ ਵੀ ਪੈਂਦਾ ਹੋਊ ਜਗ੍ਹਾ ਦਾ?
ਇੱਕ ਦਿਨ ਦਾ? ਬੱਲੇ, ਇੱਕ ਦਿਨ ਦਾ 2000 ਰੁਪਈਆ ਕਿਰਾਇਆ ਇੱਥੇ ਗਾਂ ਬੰਨਣ ਦਾ। ਇੱਕ ਦਾ ਕਿ ਜਾਂ ਸਾਰੇ ਪਸ਼ੂ ਜਿੰਨੇ ਵੀ ਹੁਣ, 5 ਹੁਣ, 6 ਹੁਣ। ਠੀਕ ਆ। ਠੀਕ ਆ, ਆਪੋ ਆਪਣੇ ਕੈਂਟਰ ਆਏ ਵੇ ਆ ਗੱਡੀਆਂ। ਠੀਕ ਆ, ਠੀਕ ਆ। ਘੁੰਮਣ ਕਲਾਂ ਤੋਂ ਆਏ ਆ ਬਜ਼ੁਰਗ। ਕੱਲ੍ਹ ਨੂੰ ਉਹਨਾਂ ਦੇ ਮਿਲਣਗੇ ਨੰਬਰ ਇਹਨਾਂ ਨੂੰ ਵੀ ਕਿਵੇਂ ਨੰਬਰ ਤੇ ਆਇਆ ਤੇ ਅੱਜ ਚੁਆਈ ਚੱਲ ਰਹੀ ਆ। ਕਈ ਤਾਂ ਵਿੱਚੋਂ ਚੋ ਕੇ ਆ ਗਈਆਂ ਤੇ ਕਈ ਜਾਣੀਆਂ। ਆਹ ਵੱਡੇ ਵੱਡੇ ਤੰਬੂ ਲੱਗੇ, ਇਹਦੇ ਵਿੱਚ 2000 ਰੁਪਈਆ ਕਿਰਾਇਆ ਇੱਕ ਦਿਨ ਦਾ ਪਸ਼ੂ ਬੰਨਣ ਦਾ। ਚੱਲ ਚੱਲ ਉਧਰ ਤਾਂ ਹੁਣ ਆਪਾਂ ਨੂੰ ਕੁਛ ਦੇਖਣਾ ਨਹੀਂ, ਇੱਥੇ ਗਾਈਆਂ ਹੀ ਦੇਖ, ਇੱਧਰ ਪੁੱਛ ਲੈਣੇ ਨੇ, ਪੁੱਛਣ ਤੋਂ ਹੀ ਪਤਾ ਲੱਗਣਾ ਆਪਾਂ ਨੂੰ। ਸੌਦੇ ਵੀ ਹੋ ਜਾਂਦੇ ਹੋਣਗੇ ਇੱਥੇ ਕਿ ਨਹੀਂ ਬਾਈ? ਸੌਦੇ ਹੋ ਜਾਂਦੇ ਆ?
ਕਿਹੜਾ ਪਿੰਡ ਬਾਈ ਦਾ?
ਪਾਲੀ ਹੈ।
ਹੈ?
ਪਾਲੀ।
ਪਾਲੀਆ?
ਪਾਲੀ ਆ।
ਫਾਲੀਆ ਖੁਰਦ। ਇਹ ਕਿਹੜੇ ਪਾਸੇ ਪੈ ਜਾਂਦਾ?
ਪਟਿਆਲਾ ਜ਼ਿਲ੍ਹਾ।
ਠੀਕ।
ਤੇ ਲੈ ਕੇ ਆਏ ਗਾਈਆਂ ਤੇ ਸੌਦੇ ਵੀ ਹੋ ਜਾਂਦੇ ਇੱਥੇ ਕਿ ਨਹੀਂ? ਚੁਆਈ ਹੋਈ ਆ?
ਇੰਨਾ ਪਤਾ ਜੀ, ਚੁਆਈ ਤੇ ਲਿਆਂਦੀ ਵੀ ਹੈ।
ਠੀਕ ਹੈ, ਠੀਕ ਹੈ।
ਕਿੱਥੋਂ ਜੀ? ਪਾਲੀ ਹੈ ਜੀ, ਪਟਿਆਲਾ ਜ਼ਿਲ੍ਹਾ।
ਪਾਲੀਆ, ਪਟਿਆਲਾ ਜ਼ਿਲ੍ਹਾ।
ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਵੱਡੀ
ਇਹ ਖੀਰੀਆਂ ਚ ਆਪਣੀ ਖੀਰੀਆਂ
ਉਧਰ ਵੀ
ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਵੱਡੀਆਂ ਗਾਵਾਂ ਵਾਲਿਆਂ ਨੂੰ ਸਮਾਂ ਹੋ ਗਿਆ, ਉਹ ਆਪਦੀ ਚਵਾਈ ਕਰਾ ਲੈਣ, ਕਮੇਟੀ ਖੜੀ ਹੈ।
ਵੱਡੀਆਂ ਗਾਈਆਂ ਤੇ ਛੋਟੀਆਂ ਦਾ ਵੀ ਹੈਗਾ, ਵਿੱਚੇ ਵੱਡੀਆਂ ਵੀ ਹੈ। ਚੱਲਦੇ ਇੱਕ ਮਿੰਟ ਜਿਹਾ ਦਮ ਚੱਲ ਲੈ ਲਗੇ ਮਾੜਾ ਜਿਹਾ।
ਪਹਿਲਾਂ ਹੀ ਬੰਦ ਜਿਹਾ ਕਰ।
ਉਹ ਬੱਲੇ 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 ਬੱਲੇ। ਉਹ ਸਾਹਮਣੇ ਚੱਲਦੀ ਚਵਾਈ ਉੱਥੇ। ਮੇਰਾ ਆਹ ਜਿਹੜਾ ਸਾਰਾ ਕੁਝ ਤੇ ਦੀਂਦਾ ਇਹਨਾਂ ਨੂੰ ਵਿੱਚ ਦੀ ਉਹਦੇ ਹੈਗਾ ਨੈਟ ਤੇ।
ਦੂਰੋਂ ਦੂਰੋਂ ਆਏ ਆ ਬਾਈ ਗਾਈਆਂ ਲੈ ਕੇ, ਜਿਨ੍ਹਾਂ ਨੇ ਚੁਆਈ ਲਾਉਣ, ਮਤਲਬ ਨਾਮ 'ਚ ਚੱਲਣਾ ਕੰਮ। ਉਹਦੇ ਆਪ ਦਾ ਹੀ ਮਸ਼ੀਨ ਲੈ ਕੇ ਜਾਂਦੇ ਆ ਕੋਲੇ ਤੇ ਆਪਦਾ ਵੀ ਦੁੱਧ ਵੀ ਪਾ ਕੇ ਇੱਧਰ ਹੀ ਲੈ ਆਉਂਦੇ ਆ।
ਹਾਂ ਹਾਂ, ਚੜੀਏ ਕਿਸੇ।